ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਤਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ। ਔਰ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ। ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਜਾਤ, ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਤਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ। ਔਰ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ। ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਜਾਤ, ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਤਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ। ਔਰ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ। ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਜਾਤ, ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਤਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ। ਔਰ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ। ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਜਾਤ, ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਤਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ। ਔਰ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ। ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਜਾਤ, ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਤਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ। ਔਰ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ। ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਆਪਣੀ ਜਾਤ, ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਆ। ਜੇਕਰ ਅਸੀਂ ਪੰਜਾਬੀ ਇਕੱਠੇ ਨਹੀਂ ਹੋਵਾਂਗੇ, ਸਾਡੇ ਹਾਲਾਤ ਮਾੜੇ ਆ। ਤੁਸੀਂ ਇਹ ਨਾ ਸੋਚੋ ਕਿ ਪੰਜਾਬ 'ਚ ਸਿੱਖਾਂ ਕਰਕੇ ਅਸੀਂ ਭਈਆਂ ਦਾ ਵਿਰੋਧ ਕਰਦੇ, ਤਾਂ ਨਹੀਂਗਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਮਹਾਰਾਸ਼ਟਰ ਦੇ ਵਿੱਚ ਬਿਹਾਰੀਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ, ਯੂਪੀ ਵਾਲਿਆਂ ਨੂੰ, ਭਈਆਂ ਨੂੰ ਭਜਾਇਆ ਜਾ ਰਿਹਾ ਮਹਾਰਾਸ਼ਟਰ ਵਿੱਚੋਂ। ਔਰ ਜਿਹੜੇ ਮਹਾਰਾਸ਼ਟਰ ਦੇ ਲੋਕ ਆ, ਉਹ ਆਪਣੀ ਮਰਾਠੀ ਭਾਸ਼ਾ ਦੇ ਲਈ, ਉਹ ਆਪਣੇ ਮਹਾਰਾਸ਼ਟਰ ਦੇ ਕਲਚਰ ਦੇ ਲਈ ਲੜ ਰਹੇ ਆ, ਇਕੱਠੇ ਆ।
ਔਰ ਮੈਂ ਪੂਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੀ ਜਾਤ।